ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂ ਹਾਂ ਹਾਂ, ਨਹਿਰੇ ਨਹਿਰ, ਨਹਿਰੇ ਨਹਿਰ ਥੱਲੇ ਗਿਆ ਨੂੰ ਜਾਈਏ।
ਉਹ ਇੱਧਰ ਆਇਓ, ਬਾਹਲੀ ਗਾਂਹ ਕੀ ਕਰਨਾ ਤੁਸੀਂ? पीछे जाओ थोड़ा सा। ਹੈ ਨਾ ਤੇਰੀ ਟਾਰਚ? ਟਾਰਚ ਲੈ ਲੈ।
ਬੰਨ੍ਹੀ ਵੀ ਆ, ਤੁਹਾਡੇ ਲਈ ਕਿੱਥੇ ਆ?
ਮੈਂ ਤਾਂ ਉੱਥੇ ਹੀ ਫੜੀ ਤੁਹਾਡੇ ਲਈ।
ਨਹੀਂ, ਫੜ ਲਈ।
ਲੁਹਾਰੇ ਚੌਂਕ ਚੋਂ ਤੁਸੀਂ ਇੱਧਰ ਆਓ ਲੁਹਾਰੇ ਵੱਲ ਨੂੰ। ਲੁਹਾਰੇ ਵੱਲ ਨੂੰ ਜਦੋਂ ਆਏ ਤਾਂ ਪੁਲਿਸ ਜਿਹੜਾ ਇਹ ਪੁਲਿਸ ਹੈ, ਉੱਥੋਂ ਖੱਬੇ ਹੋ ਜਾਓ।
ਨੰਬਰ ਸਿੱਧਾ ਕਰੋ, ਨੰਬਰ ਸਿੱਧਾ ਕਰੋ, ਨੰਬਰ।
ਡੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਪੰਜਾਬ ਪੁਲਿਸ ਨੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਪਾਲਿਸੀ ਅਡਾਪਟ ਕੀਤੀ ਹੋਈ ਹੈ। ਉਹਦੇ ਤਹਿਤ ਹੀ ਅੱਜ ਮੋਗਾ ਪੁਲਿਸ ਨੂੰ ਵੀ ਇੱਕ ਸਕਸੈਸ ਹੱਥ ਲੱਗੀ ਹੈ। ਹੁਣ ਥੋੜੇ ਟਾਈਮ ਪਹਿਲਾਂ ਸਿਟੀ ਪੁਲਿਸ ਥਾਣੇ ਦੀ ਟੀਮ ਜਿਹੜੀ ਹੈ ਉਹ ਪੈਟਰੋਲਿੰਗ ਕਰ ਰਹੀ ਸੀ, ਉਦੋਂ ਇੱਕ ਸੀਕ੍ਰੇਟ ਇਨਫੋਰਮੇਸ਼ਨ ਮੋਗਾ ਪੁਲਿਸ ਨੂੰ ਮਿਲੀ ਕਿ ਇੱਕ ਬਾਹਰ ਬੈਠਾ ਵਾਂਟਡ ਕ੍ਰਿਮੀਨਲ, ਜਿਹਦਾ ਨਾਮ ਪ੍ਰਭ ਦਾਸੂਵਾਲ ਹੈ, ਉਹਦਾ ਇੱਕ ਐਸੋਸੀਏਟ ਇੱਥੇ ਇਸ ਏਰੀਏ ਦੇ ਵਿੱਚ ਸ਼ੱਕੀ ਹਾਲਤ ਦੇ ਵਿੱਚ ਘੁੰਮ ਰਿਹਾ ਹੈ। ਉਹਦੇ ਕੋਲ ਵੈਪਨਸ ਵੀ ਹੋ ਸਕਦੇ ਨੇ ਤੇ ਉਹ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੈ ਤੇ ਉਹਦਾ ਮੇਨ ਮੋਟਿਵ ਲੋਕਾਂ ਤੋਂ ਐਕਸਟੋਰਸ਼ਨ ਇਕੱਠੀ ਕਰਨਾ, ਉਹਨਾਂ ਨੂੰ ਡਰਾਉਣਾ, ਉਹਨਾਂ ਤੇ ਫਾਇਰਿੰਗ ਕਰਨ ਦਾ ਹੈ ਤੇ ਉਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਇੱਥੇ ਆਇਆ ਹੈ। ਉਹਦੇ ਤਹਿਤ ਮੋਗਾ ਪੁਲਿਸ ਦੀ ਟੀਮਸ ਜਿਹੜੀ ਹੈ ਉਹ ਸਾਰੀ ਅਲਰਟ ਹੋ ਗਈ। ਆਹ ਸਾਰਾ ਜਿਹੜਾ ਆਪਰੇਸ਼ਨ ਹੈ ਉਹ SP D Moga, DSP D, DSP city SHO city ਤੇ ਇੰਚਾਰਜ CIA ਦੇ ਵੱਲੋਂ ਕੀਤਾ ਗਿਆ ਹੈ। ਇਹਦੇ ਤਹਿਤ ਹੀ ਜਦੋਂ ਉਸ ਵਿਅਕਤੀ ਨੂੰ, ਸਸਪੈਕਟ ਨੂੰ ਇੱਥੇ ਸਪੌਟ ਕੀਤਾ ਗਿਆ ਪੁਲਿਸ ਟੀਮ ਵੱਲੋਂ ਤੇ ਉਹਨੇ ਆਪ ਭੱਜਣ ਲਈ ਪੁਲਿਸ ਟੀਮ ਤੇ ਅਚਾਨਕ ਫਾਇਰ ਸਟਾਰਟ ਕਰਤਾ। ਉਹਦੇ ਤਹਿਤ ਜਦੋਂ ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤੇ ਉਹ ਦੋਸ਼ੀ ਦੇ ਇੱਕ ਖੱਬੀ ਲੱਤ ਦੇ ਫਾਇਰ ਵੱਜਿਆ ਹੈ ਤੇ ਉਹਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ। ਇਸ ਪੂਰੇ ਇਨਸੀਡੈਂਟ ਦੇ ਵਿੱਚ ਕੋਈ ਵੀ ਪੁਲਿਸ ਜਿਹੜਾ ਹੈ ਆਫੀਸਰ ਜਾਂ ਪੁਲਿਸ ਟੀਮ ਦਾ ਕੋਈ ਵੀ ਜਿਹੜਾ ਹੈ ਮੈਂਬਰ ਉਹ ਇੰਜਰਡ ਨਹੀਂ ਹੋਇਆ, ਉਹਨਾਂ ਦਾ ਬਚਾਅ ਰਹਿ ਗਿਆ ਤੇ ਪੁਲਿਸ ਮੁਲਾਜ਼ਮਾਂ ਨੇ ਬੜੀ ਬਹਾਦੁਰੀ ਦੇ ਨਾਲ ਆਪਣਾ ਬਚਾਅ ਕਰਦੇ ਹੋਏ ਉਹਨੂੰ ਐਪਰੀਹੈਂਡ ਕਰ ਲਿਆ ਤੇ ਉਹਨੂੰ ਹੁਣ ਹਸਪੀਟਲ ਲਿਜਾਇਆ ਗਿਆ ਹੈ।
ਕਿਸ ਮੁਕੱਦਮੇ ਵਿੱਚ ਵਾਂਟਡ ਸੀ ਇਹ?
ਇੱਕ 256 ਨੰਬਰ FIR ਦਰਜ ਹੋਈ ਸੀ city police station, extortion related ਇੱਕ ਫਾਇਰਿੰਗ ਹੋਈ ਸੀ। ਇੱਕ ਬਿਜ਼ਨਸਮੈਨ ਹੈ, ਉਹਨਾਂ ਨੂੰ ਇੱਕ ਐਕਸਟੋਰਸ਼ਨ ਦੀ ਕਾਲ ਆ ਰਹੀ ਸੀ ਵਾਰੀ-ਵਾਰੀ ਬਾਹਰ ਬੈਠੇ ਇਹ ਵਾਂਟਡ ਕ੍ਰਿਮੀਨਲ ਵੱਲੋਂ, ਤੇ ਉਹਦੇ ਤਹਿਤ ਹੀ ਆ ਬੰਦਾ ਜਿਹੜਾ ਹੈ ਉਹਦੇ ਡਾਇਰੈਕਸ਼ਨਸ ਤੇ ਹੀ ਇੱਥੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਆਇਆ ਸੀ।
ਸਰ, ਕਿੰਨੀ ਅਮਾਉਂਟ ਮੰਗੀ ਸੀ ਇਹਨੇ ਉਸ ਵੇਲੇ?
ਇਹਨਾਂ ਨੇ 50 ਲੱਖ ਰੁਪਏ ਮੰਗੇ ਸੀ।
ਇਹਦੇ ਪਹਿਲਾਂ ਪਰਚੇ ਹੈਗੇ ਸਰ?
ਇਹ ਤੇ ਪਹਿਲਾਂ ਹੁਣ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ, ਇਹ ਤੇ ਪਹਿਲਾਂ ਵੀ ਆਰਮਜ਼ ਐਕਟ ਰਿਲੇਟਡ ਪਰਚੇ ਦਰਜ ਹੈਗੇ ਤੇ ਇੱਕ ਪਰਚੇ 'ਚ ਵਾਂਟਡ ਹੈ ਤੇ ਪਹਿਲਾਂ ਜੇਲ੍ਹ ਵੀ ਰਹਿ ਕੇ ਆ ਚੁੱਕਿਆ ਹੈ।
ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਆ ਤਰਨ ਤਾਰਨ ਦਾ ਰਹਿਣ ਵਾਲਾ ਹੈ।
ਇਹ ਤਰਨਤਾਰਨ ਤੋਂ ਇੱਥੇ ਆਇਆ ਸੀਗਾ ਜੀ ਹੁਣ?
ਹਾਂਜੀ।
ਕੋਈ ਵਾਰਦਾਤ ਦੀ ਫਿਰਾਕ 'ਚ ਸੀਗਾ?
ਹਾਂਜੀ, ਇਹਨੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇਹਦਾ ਸਾਰਾ ਵਾਰਦਾਤ ਦਾ ਮਕਸਦ ਹੀ ਲੋਕਾਂ ਨੂੰ ਡਰਾਉਣਾ ਤੇ ਉਹਨਾਂ ਤੋਂ ਫਿਰੌਤੀ ਵਸੂਲਣ ਦਾ ਸੀ।
ਸਰ, ਕੋਈ ਵਾਹੀਕਲ ਵਗੈਰਾ ਵੀ ਸੀ ਇਹਦੇ ਕੋਲ?
ਇਹਦੇ ਕੋਲੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ ਹੈ, ਇੱਕ ਵੈਪਨ 32 ਬੋਰ ਦਾ ਬਰਾਮਦ ਹੋਇਆ ਹੈ ਤੇ ਦੋ ਲਾਈਵ ਰਾਉਂਡਸ ਇਹਦੇ ਕੋਲੋਂ ਬਰਾਮਦ ਹੋਏ ਨੇ। ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਹ ਹਜੇ ਚੱਲ ਰਹੀ ਹੈ।